ਹਾਂਜੀ ਭਾਜੀ, ਆਪਣਾ ਪ੍ਰਿੰਟਿੰਗ ਪ੍ਰੈਸ ਤੋਂ ਬੋਲ ਰਹੇ ਹੋ? ਮੈਂ Inderjit Singh ਬੋਲ ਰਿਹਾ ਜੀ। ਹਾਂਜੀ, ਇੱਕ ਤੁਹਾਨੂੰ ਵਿਆਹ ਦੇ ਕਾਰਡ ਛਪਣੇ ਦਿੱਤੇ ਸੀ ਭਾਜੀ, ਹੋ ਗਏ ਹੋ ਗਏ ਉਹ? ਅੱਛਾ ਅੱਛਾ, ਚਲੋ ਇਦਾਂ ਕਰੋ, ਤੁਹਾਨੂੰ ਉਹਨਾਂ ਦੇ ਪੈਸੇ ਵੀ ਦੇ ਦਾਂਗੇ। ਤੁਸੀਂ ਨਾ ਇਦਾਂ ਦੇ ਕਾਰਡ ਹੋਰ ਛਾਪ ਦਿਓ ਤੇ ਇੰਨੇ ਹੀ ਛਾਪ ਦਿਓ। ਹਾਂ, ਉਹਦੇ ਉੱਪਰ ਨਾ ਭਾਜੀ ਇੱਕ ਨੋਟ ਆਪਾਂ ਲਿਖਣਾ ਹੋਰ। ਹਾਂ, ਉਹ ਨੋਟ ਲਿਖਣਾ ਵਾ ਵੀ ਬੇਨਤੀ ਆ, ਜੇ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਕੋਈ ਅਸਲਾ ਜਾਂ ਕੋਈ ਗੰਨ ਵਗੈਰਾ ਹੈਗੀ ਆ ਤੇ ਕਿਰਪਾ ਕਰਕੇ ਉਹ ਘਰ ਛੱਡ ਕੇ ਆਓ, ਨਹੀਂ ਤਾਂ ਤੁਸੀਂ ਵਿਆਹ ਤੇ ਨਾ ਹੀ ਆਓ। ਤੁਹਾਡਾ ਵਿਆਹ ਤੇ ਨਾ ਆਉਣਾ ਹੀ ਕੁੜੀ ਮੁੰਡੇ ਨੂੰ ਤੁਹਾਡੇ ਵੱਲੋਂ ਆਸ਼ੀਰਵਾਦ ਹੋਏਗਾ ਤੇ ਇਹੀ ਤੁਹਾਡੇ ਵੱਲੋਂ ਸ਼ਗਨ ਹੋਏਗਾ। ਹਾਂ, ਇਹ ਛਾਪ ਦਿਓ ਭਾਜੀ। ਕੁੜੀ ਮੁੰਡੇ ਦਾ ਨਾਂ ਭਾਵੇਂ ਛੋਟਾ ਕਰਕੇ ਲਿਖ ਦਿਓ, ਪਰ ਆਹ ਨੋਟ ਵੱਡਾ ਕਰਕੇ ਲਿਖਿਓ। ਨਹੀਂ ਭਾਜੀ, ਕੋਈ ਨਾਰਾਜ਼ ਹੁੰਦਾ ਤੇ ਹੁੰਦਾ ਰਹੇ, ਆਪਾਂ ਨਹੀਂ ਚਾਹੁੰਦੇ ਭਾਜੀ ਵੀ ਸ਼ਗਨ ਵਾਲੇ ਦਿਨ ਕਿਸੇ ਦੇ ਘਰ ਵੈਣ ਪੈਣ। ਐਦਾਂ ਦੇ ਰਿਸ਼ਤੇਦਾਰ ਰੁੱਸੇ ਹੀ ਚੰਗੇ ਮਹਾਰਾਜ। ਹਾਂਜੀ, ਤੁਸੀਂ ਛਾਪ ਦਿਓ ਜੀ।